ਤਾਂ ਫਰਿੱਜ ਡਰਾਇੰਗ ਰੂਮ ਦਾ ਸ਼ਿੰਗਾਰ ਹੁੰਦਾ ਸੀ।
ਹਾਂਜੀ, ਬਿਲਕੁਲ।
ਹੁੰਦਾ ਹੀ ਡਰਾਇੰਗ ਰੂਮ 'ਚ ਸੀ।
ਡਰਾਇੰਗ ਰੂਮ 'ਚ ਹੁੰਦਾ ਸੀ, ਵੱਡੇ ਵੱਡੇ ਫਰਿੱਜ ਲੋਕੀ ਸਪੈਸ਼ਲੀ ਲਵਾਉਂਦੇ ਸੀ।
ਸਪੈਸ਼ਲ ਲਵਾ ਕੇ, ਕਿਉਂਕਿ ਸਟੇਟਸ ਸਿੰਬਲ ਸੀ।
Status symbol.
ਤਾਂ ਉੱਥੇ ਇੱਕ ਕੀ ਫਰਕ ਸੀ ਵੀ ਉੱਥੇ ਉਹਨੂੰ ਸਾਫ਼ ਸੁਥਰਾ ਤੇ ਸੋਹਣਾ ਰੱਖਿਆ ਜਾਂਦਾ ਸੀ, ਕਿਉਂਕਿ ਆਇਆ ਗਿਆ ਹੁਣ। ਕਮਰਾ ਵੱਡਾ ਹੁੰਦਾ ਸੀ, ਠੰਡਾ ਵੀ ਹੁੰਦਾ ਸੀ।
ਠੰਡਾ ਵੀ ਹੁੰਦਾ।
ਪੂਰੀ ਉਹਨੂੰ ਜਗ੍ਹਾ ਮਿਲੀ ਹੁੰਦੀ ਸੀ ਤੇ ਆਰਾਮ ਨਾਲ ਚੱਲਦਾ ਰਹਿੰਦਾ ਸੀ। ਹੁਣ ਅਸੀਂ ਕੀ ਕਰਿਆ ਵੀ ਇਹਨੂੰ ਤਾਂ ਫਰਿੱਜ ਨੂੰ ਅਸੀਂ ਗਧਾ ਬਣਾਤਾ। ਉਦੋਂ ਵਿੱਚ ਰੱਖਣ ਨੂੰ ਵੀ ਕੀ ਹੁੰਦਾ ਸੀ? ਪਾਣੀ। ਕੋਈ ਵੱਧ ਤੋਂ ਵੱਧ ਜ਼ੋਰ ਮਾਰ ਕੇ ਕਸਟਰਡ ਦੀਆਂ ਕੁਲਫੀਆਂ ਬਣਾ ਲੈਂਦਾ ਸੀ। ਸੱਚੀ ਉਦੋਂ ਧਰਨ ਨੂੰ ਇਹਦੇ ਵਿੱਚ ਕੁਛ ਨਹੀਂ ਸੀ।
ਕਸਟਰਡ ਦੀਆਂ ਕੁਲਫੀਆਂ ਲੋਕੀ ਬਹੁਤ ਬਣਾਉਂਦੇ ਸੀ ਉਦੋਂ।
ਉਹ ਬਣਾਉਂਦੇ ਸੀ। ਤੇ ਹੁਣ ਕੀ ਹੈ, ਅਸੀਂ ਗਧੇ ਤੋਂ ਵੀ ਬਦਤਰ ਕਰਤਾ ਵੀ ਜੋ ਚੀਜ਼ ਹੱਥ ਆ ਗਈ, ਬਚ ਗਈ, ਫਰਿੱਜ 'ਚ। ਤੇ ਫਰਿੱਜ ਭਰ ਦਿੰਦੇ ਹਾਂ, ਟੈਂਪਰੇਚਰ ਉਹਦਾ ਵੀ ਆਪਾਂ ਚੱਕ ਕੇ ਸੈੱਟ ਪੁਆਇੰਟ ਸਿਰੇ ਲਾ ਦਿੰਦੇ ਹਾਂ। ਰੱਖਿਆ ਵੀ ਵਿਚਾਰਾ ਤੰਗ ਜਿਹੀ ਜਗ੍ਹਾ ਤੋਂ ਹੁੰਦਾ, ਰਸੋਈ 'ਚ ਰੱਖਿਆ ਹੁੰਦਾ।
ਜਮਾਂ ਹੀ ਉਹ ਫਰਿੱਜ ਜਿੰਨੀ ਜਗ੍ਹਾ ਦਿੱਤੀ ਹੁੰਦੀ।
ਹਾਂ, ਫਰਿੱਜ ਦੀ ਜਗ੍ਹਾ ਹੁੰਦੀ ਹੈ ਤੇ ਪਿੱਛੇ ਉਹਦੇ ਹਵਾ ਪੈਣ ਦਾ ਕੋਈ ਇੰਤਜ਼ਾਮ ਨਹੀਂ, ਕਿਉਂਕਿ ਕੰਡੈਂਸਰ ਨੇ ਤਾਂ ਕੂਲਿੰਗ ਕਰਨੀ ਹੈ ਨਾ ਉਹਦੇ। ਤੇ ਉਸ ਹਾਲਤ 'ਚ ਫਿਰ ਇਹ ਫਟ ਤੁਰਦੇ ਨੇ, ਇਹ ਵੀ ਫਟਦੇ ਨੇ। ਜਦੋਂ ਫਰਿੱਜ ਨੂੰ ਅਸੀਂ ਤੰਗ ਜਗ੍ਹਾ 'ਤੇ ਰੱਖਾਂਗੇ ਤਾਂ ਸਾਨੂੰ ਤੰਗ ਕਰੂਗਾ। ਜੇ ਅਸੀਂ ਇਹਨੂੰ ਖੁੱਲ੍ਹੀ ਜਗ੍ਹਾ 'ਤੇ ਰੱਖ ਲਾਂਗੇ, ਸਮਾਨ ਘਟਾ ਦਾਂਗੇ ਵਿੱਚੋਂ। ਹੁਣ ਫਿਰ ਲੋਕ ਕਹਿ ਦਿੰਦੇ ਨੇ ਜੇ ਸਮਾਨ ਹੀ ਘਟਾਉਣਾ ਫਿਰ ਲਿਆ ਕਾਹਦੇ ਵਾਸਤੇ? ਜੇ ਲਿਆ ਕਾਹਦੇ ਵਾਸਤੇ ਦੀ ਗੱਲ ਹੈ ਭਰਾਵੋ, ਤੁਸੀਂ ਕਦੇ ਪੜ੍ਹ ਕੇ ਦੇਖ ਲਓ ਵੀ ਫਰਿੱਜ ਹੁੰਦਾ ਕਾਹਦੇ ਵਾਸਤੇ ਹੈ।
ਕਾਹਦੇ ਵਾਸਤੇ ਹੁੰਦਾ?
ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਫਰਿੱਜ ਆਟਾ ਧਰਨ ਵਾਸਤੇ ਨਹੀਂ ਹੁੰਦਾ, ਨਾ ਹੀ ਇਹ ਸਬਜ਼ੀਆਂ ਵਾਸਤੇ ਹੁੰਦਾ। ਫਰਿੱਜ ਹੁੰਦਾ ਹੈ ਨਾਨ ਵੈਜ ਸੰਭਾਲਣ ਵਾਸਤੇ। ਜਿਹੜਾ ਇਹਦਾ ਫਰੀਜ਼ਰ ਹੈ, ਉਹ -10 ਡਿਗਰੀ ਲਈ ਡਿਜ਼ਾਈਨ ਹੈ।
ਬਿਲਕੁਲ ਸਹੀ।
ਮੀਟ ਸੰਭਾਲਣ ਦਾ ਕੱਲਾ ਕੱਲਾ ਪੁਆਇੰਟ ਉਹੀ ਹੈ। ਉਹ ਇਸੇ ਕਰਕੇ ਐਡਾ ਵੱਡਾ ਖਾਨਾ ਸ਼ੁਰੂ ਤੋਂ ਬਣਾਇਆ। ਤੁਹਾਡਾ ਕੀ ਖਿਆਲ ਹੈ ਵੀ ਬਰਫ਼ ਜਮਾਉਣ ਵਾਸਤੇ ਦਿੱਤਾ ਹੋਇਆ ਉਹ? ਉਹ ਨਾਨ ਵੈਜ ਸੰਭਾਲਣ ਵਾਸਤੇ ਹੈ ਜਿਹੜੀਆਂ ਚੀਜ਼ਾਂ, ਕਿਉਂਕਿ ਨਾਨ ਵੈਜ ਹੈ ਸਿਰਫ ਜਿਹੜਾ 10 ਡਿਗਰੀ ਤੋਂ, ਸੌਰੀ, 0 ਡਿਗਰੀ ਤੇ ਆ ਕੇ ਸੰਭਲ ਸਕਦਾ।
ਸੰਭਲਦਾ।
ਨਹੀਂ, ਨਹੀਂ ਸੰਭਲ ਸਕਦਾ, ਕਿਉਂਕਿ ਇਹਨੂੰ ਅਸੀਂ ਆਪਦੀ ਲੋੜ ਦੇ ਮੁਤਾਬਕ ਮਤਲਬ ਮਾਤਰਾ ਅਸੀਂ ਪ੍ਰਾਪਤ ਨਹੀਂ ਕਰ ਸਕਦੇ। ਇਹ ਤਾਂ ਜਾਨਵਰ ਗਿਆ ਤਾਂ ਗਿਆ। ਇਸ ਕਰਕੇ ਫਰਿੱਜਾਂ ਦੀ ਲੋੜ ਪੈਂਦੀ ਹੈ। ਫੋਰਨ ਦੇ ਵਿੱਚ ਵੱਡੇ ਵੱਡੇ ਡੀਪ ਫਰਿੱਜ ਨਾਨ ਵੈਜ ਨਾਲ ਭਰੇ ਹੁੰਦੇ ਨੇ, ਹੋਟਲਾਂ 'ਚ ਜਾਓ, ਉਹ ਰਹੂ ਹੀ ਇਹਦੇ ਵਿੱਚ। ਫਰਿੱਜ ਦਾ ਇੱਕ ਕੰਮ ਤੀ ਨਾਨ ਵੈਜ, ਦੂਜਾ ਕੰਮ ਤੀ ਮੈਡੀਸਨ।
ਜਿਹੜਾ ਫਰਿੱਜ ਵਾਲਾ ਪਾਰਟ ਹੈ ਮੈਡੀਸਿਨ ਵਾਸਤੇ?
ਹਾਂ, ਮੈਡੀਸਨ ਵਾਸਤੇ ਹੁੰਦਾ। ਤੁਸੀਂ ਐਗ ਟਰੇ ਹੈ, ਐਗ ਟਰੇ ਉੱਥੇ ਕਿਉਂ ਲਾਈ ਹੋਈ ਹੈ?
ਬਿਲਕੁਲ ਸਹੀ ਗੱਲ।
ਇਹ ਠੀਕ ਹੈ, ਅਸੀਂ ਐਗ ਟਰੇ ਦੇ ਵਿੱਚ ਜਿਹੜੇ ਲੋਕ ਨਹੀਂ ਨਾਨ ਵੈਜ ਲੈਂਦੇ, ਨਿੰਬੂ ਧਰ ਦਿੰਦੇ ਨੇ, ਪਰ ਜਿਹੜਾ ਨੇ ਨਿੰਬੂ ਕਦੇ ਧਰੇ ਹੈ, ਤੁਸੀਂ ਆਪਦੇ ਇਮਾਨ ਨਾਲ ਤੀਜੇ ਜਾਂ ਚੌਥੇ ਦਿਨ ਮੈਨੂੰ ਕੋਈ ਤੁਪਕਾ ਵੀ ਕੱਢ ਕੇ ਦਿਖਾ ਦੇ ਨਿੰਬੂ ਦੇ ਵਿੱਚੋਂ।
ਇੱਕ ਬੂੰਦ ਨਹੀਂ ਨਿਕਲਦੀ।
ਸੁੱਕਿਆ ਪਿਆ ਹੁੰਦਾ। ਉਹ ਸਾਰਾ ਚੱਕ ਜਾਂਦਾ, ਇਹ ਸਾਰਾ ਸੁਕਾ ਦਿੰਦਾ। ਇਹ ਉਹਦੇ ਵਾਸਤੇ ਹੈ ਹੀ ਨਹੀਂ।
ਫਰਿੱਜ ਦਾ ਅਗਰ ਤੁਸੀਂ ਟੈਕਨੀਕਲ ਬਰੋਸ਼ਰ ਦੇਖੋਗੇ, ਗੇਟ ਖੁੱਲ੍ਹਾ, ਤਾਂ ਉਹਦੇ ਵਿੱਚ ਹਰ ਚੀਜ਼ ਸੀਲਡ ਰੱਖਣੀ ਚਾਹੀਦੀ ਹੈ।
ਹੂੰ
ਰੱਖ ਲਓ ਕੁਛ ਵੀ, ਚਲੋ ਜ਼ਰੂਰੀ ਨਹੀਂ ਵੀ ਤੁਸੀਂ ਨਾਨ ਵੈਜ ਵਾਸਤੇ ਫਰਿੱਜ ਲਿਆ ਜਾਂ ਮੈਡੀਸਨ ਵਾਸਤੇ ਲਿਆ, ਜੇ ਕੋਈ ਤੁਹਾਡੇ ਕੋਲ ਹੋਰ ਚੀਜ਼ ਹੈ ਤਾਂ ਉਹਨੂੰ ਸੀਲਡ ਰੱਖੋ।
ਹੂੰ
ਜਿਹੜਾ ਪੈਕਡ ਫੂਡ ਆਉਂਦਾ ਉਹ ਫਰਿੱਜ ਵਾਸਤੇ ਹੈ, ਤਾਜ਼ੀਆਂ ਚੀਜ਼ਾਂ ਧਰਨ ਵਾਸਤੇ ਯਾਰ ਥੋੜ੍ਹੀ ਫਰਿੱਜ ਹੁੰਦਾ।
ਹੂੰ
ਜਿਹੜੀਆਂ ਵੈਜੀਟੇਬਲ ਨੇ ਜਾਂ ਫਲ ਨੇ, ਉਹਨਾਂ ਵਾਸਤੇ ਅਲੱਗ ਬਾਕਸ ਹੈ ਜਿਹਦੇ ਉੱਤੇ ਸ਼ੀਸ਼ੇ ਨਾਲ ਸੀਲ ਕੀਤਾ ਹੁੰਦਾ, ਸ਼ੀਸ਼ੇ ਨਾਲ ਸੀਲ ਕੀਤਾ ਹੁੰਦਾ।
ਆ ਥੱਲੜਾ ਬਹੁਤ। ਹੂੰ ਹੂੰ
ਜਿਹੜੀ ਚੀਜ਼ ਪੈਕਿੰਗ 'ਚ ਨਹੀਂ ਆਉਂਦੀ। ਬਾਕੀ ਸਾਰੀ ਜਿੰਨੀਆਂ ਬੋਤਲਾਂ ਦਾ ਰੈਕ ਹੈ, ਜਾਲੀਆਂ ਨੇ, ਉੱਥੇ ਸਾਰਾ ਪੈਕਡ ਫੂਡ ਧਰਨ ਵਾਸਤੇ ਹੁੰਦਾ, ਖੁੱਲ੍ਹਾ ਸਮਾਨ ਵਾਸਤੇ ਨਹੀਂ, ਕਿਉਂਕਿ ਇਹ ਬਹੁਤ ਸਾਰੇ ਜਿਹੜੇ ਸਾਲਟ ਨੇ ਇੱਕ ਦੂਜੇ 'ਤੇ ਹੇਰ ਲਾ ਦਿੰਦਾ। ਮਿਸਾਲ ਦੇ ਤੌਰ 'ਤੇ ਤੁਸੀਂ ਹੇਠਲਾ ਡੱਬਾ ਹੈ, ਬਿਲਕੁਲ ਹੇਠਾਂ ਖਰਬੂਜਾ ਧਰ ਦਿਓ, ਕਦੇ ਗੇਮ ਦੇਖਣੀ ਹੈ, ਖਰਬੂਜਾ ਰੱਖ ਦਿਓ ਹੇਠਾਂ, ਜੰਬ ਧਰ ਦਿਓ, ਸੁਣੀ ਹਰ ਖਾਣ ਵਾਲੀ ਚੀਜ਼ ਦੇ ਵਿੱਚ ਖਰਬੂਜੇ ਦੀ ਸਮੈਲ ਹੈ,
ਹੂੰ ਖਰਬੂਜੇ ਦੀ ਸਮੈਲ।
ਕਿਉਂਕਿ ਰਲਾ ਦਿੰਦਾ ਇਹ, ਉਹ ਬਹੁਤ ਖਤਰਨਾਕ ਹੋ ਜਾਂਦਾ।
ਹੂੰ
ਆਯੁਰਵੇਦ ਦੇ ਵਿੱਚ ਲੋਕ ਕਿੰਨੀਆਂ ਚੀਜ਼ਾਂ ਦੱਸਦੇ ਨੇ ਵੀ ਇਹਦੇ ਨਾਲ ਆਹ ਨਹੀਂ ਖਾਈਦੀ, ਇਹਦੇ ਨਾਲ ਆਹ ਨਹੀਂ ਖਾਈਦੀ, ਇਹਦੇ ਨਾਲ ਆਹ ਨਹੀਂ ਖਾਈਦੀ।
ਬਿਲਕੁਲ ਸਹੀ। ਹੂੰ
ਇਹ ਤਾਂ ਸਾਰਾ ਘਾਲਾ ਮਾਲਾ ਕਰਕੇ ਇਕੱਠਾ ਹੀ ਫੜਾ ਦਿੰਦੇ ਵੀ ਚੱਕ। ਇੱਥੇ ਮਸ਼ੀਨ ਦਾ ਦੋਸ਼ ਥੋੜ੍ਹੀ ਹੈ, ਸਾਡੇ ਵਰਤਣ ਦਾ ਸਾਨੂੰ ਨਹੀਂ ਪਤਾ,
ਨਹੀਂ ਪਤਾ।
ਅਸੀਂ ਉਹਨੂੰ ਬੇਸਿਰ ਪੈਰਾ ਵਰਤਦੇ ਹਾਂ, ਇਸ ਕਰਕੇ ਉਹ ਤੋਂ ਨੁਕਸਾਨ ਖਾਂਦੇ ਹਾਂ, ਨਾਲੇ ਅਸੀਂ ਬਿਜਲੀ ਫੂਕਦੇ ਹਾਂ। ਆਹ ਸਮੱਸਿਆ ਨੇ।
ਲੋਕੀ ਦਾ ਦਹੀਂ ਹੋ ਗਿਆ, ਉਹ ਵੀ ਵਿੱਚ ਰੱਖੀ ਹੋਈ ਆ, ਸਭ ਕੁਝ ਵਿੱਚ ਰੱਖਿਆ।
ਨਹੀਂ ਨਹੀਂ ਨਾ, ਦੇਖੋ ਜੇ ਰੱਖਣਾ ਤਾਂ ਤੁਹਾਡੇ ਕੋਲੇ ਕੋਸ਼ਿਸ਼ ਕਰੋ ਕੰਚ ਦੀਆਂ ਕੌਲੀਆਂ ਹੋਣ ਜਾਂ ਭਾਂਡਾ ਕੰਚ ਦਾ ਹੋਵੇ, ਕੰਚ ਦਾ, ਪਲਾਸਟਿਕ ਨਾਲੋਂ ਕੰਚ ਬੈਟਰ ਹੁੰਦਾ, ਕਿਉਂਕਿ ਕੰਚ ਦੇ ਉੱਤੇ ਕਿਸੇ ਵੀ ਤਰ੍ਹਾਂ ਦੇ ਠੰਡਾ ਗਰਮ ਨਾਲ ਜਿਹੜੀ ਕੈਮੀਕਲ ਰਿਐਕਸ਼ਨ ਨਹੀਂ ਹੁੰਦਾ, ਪਲਾਸਟਿਕ 'ਚ ਹੁੰਦਾ।
ਕੰਚ ਦਾ ਬਣ। ਹੂੰ ਹੂੰ ਪਲਾਸਟਿਕ ਚੋਂ।
ਹਾਂ, ਤਾਂ ਜੇ ਕੋਈ ਚੀਜ਼ਾਂ ਤੁਸੀਂ ਧਰਨੀਆਂ ਨੇ ਉਹਨਾਂ ਨੂੰ ਉਹ ਭਾਂਡਿਆਂ 'ਚ ਪਾ ਕੇ, ਸ਼ੀਸ਼ੇ ਦੇ ਭਾਂਡੇ ਜਿਹੜੇ ਕਿ ਉੱਤੋਂ ਚੰਗੀ ਤਰ੍ਹਾਂ ਏਅਰ ਟਾਈਟ ਹੋ ਜਾਣ, ਫਿਰ ਤੁਸੀਂ ਫਰਿੱਜ 'ਚ ਰੱਖੋ, ਬੜੇ ਜੀ ਸਦਕੇ ਰੱਖੋ।
ਹੂੰ ਤੁਸੀਂ ਕੰਚ ਦੀ ਗੱਲ ਕੀਤੀ ਤਾਂ ਮੇਰੇ ਦਿਮਾਗ 'ਚ ਨਾ ਮਾਈਕ੍ਰੋਵੇਵ ਆ ਗਿਆ ਵੀ ਲੋਕੀ ਅੱਜ ਤੱਕ ਇਹ ਡਿਬੇਟ ਸੋਸ਼ਲ ਮੀਡੀਆ ਤੇ ਚੱਲਦੀ ਰਹਿੰਦੀ ਹੈ, ਕੋਈ ਕਹਿੰਦਾ ਵੀ ਸੇਫ ਹੈ, ਕੋਈ ਕਹਿੰਦਾ ਹਾਰਮਫੁਲ ਹੈ। ਇਹ ਪਤਾ ਹੀ ਨਹੀਂ ਲੱਗ ਪਾ ਰਿਹਾ ਵੀ ਸੇਫ ਹੈ ਕਿ ਹਾਰਮਫੁਲ।
ਨਹੀਂ, ਕੰਚ ਸਭ ਤੋਂ ਵੱਧ ਸੇਫ ਹੈ।
ਹੂੰ
ਕੰਚ ਤੋਂ ਬਾਅਦ ਦੂਜਾ ਨੰਬਰ ਆਉਂਦਾ ਤੇ ਚੀਨੀ ਮਿੱਟੀ ਦਾ। ਤੁਸੀਂ ਦੇਖ ਰਹੇ ਹੋ ਜਿਹੜੇ ਪੁਰਾਣੇ ਅਚਾਰ ਵਾਲੇ ਵਰਤਮਾਨ ਹੁੰਦੇ ਤੇ ਐਸਿਡਿਕ ਹੁੰਦਾ ਪੂਰਾ, ਉਹ ਚੀਨੀ ਮਿੱਟੀ ਦੇ ਵਰਤਮਾਨਾਂ 'ਚ ਹੀ ਹੁੰਦਾ ਸੀ।
ਹੂੰ ਹੂੰ ਹੂੰ
ਨਾ ਪਿੱਤਲ ਦੇ ਭਾਂਡਿਆਂ 'ਚ ਖਾ ਜਾਂਦਾ ਤੇ ਉਹਨੂੰ ਕੈਮੀਕਲ ਉਹ।
ਕੈਮੀਕਲ, ਬਿਲਕੁਲ ਸਹੀ।
ਠੀਕ ਹੈ ਨਾ? ਨਾ ਕਿਸੇ ਲੋਹੇ ਦੇ 'ਚ, ਸਟੇਨਲੈਸ ਸਟੀਲ ਦਾ ਚੱਲਣ ਹੈ ਨਹੀਂ ਸੀ ਉਦੋਂ। ਚੀਨੀ ਮਿੱਟੀ ਦੇ ਵਰਤਮਾਨ ਅੱਜ ਵੀ ਆਉਂਦੇ ਨੇ।
ਅੱਜ ਵੀ ਹੁੰਦੇ।
ਚੀਨੀ ਮਿੱਟੀ ਦੇ ਵਰਤਮਾਨ, ਕਿਉਂਕਿ ਐਸਿਡਿਕ ਹੁੰਦਾ ਹੈ, ਉਹਦੇ ਵਾਸਤੇ ਸੁਟੇਬਲ ਹੈ। ਜਾਣੀ ਕਿ ਫਰਿੱਜ ਦੇ ਵਿੱਚ ਜਿਹੜਾ ਖਾਣਾ ਧਰਨਾ ਹੈ, ਭਰਾਵੋ, ਧਰੋ ਜੋ ਤੁਹਾਡਾ ਦਿਲ ਕਰਦਾ ਹੈ, ਰੱਖੋ। ਇੱਕ ਐਡ ਆਇਆ ਕਰਦੇ ਸੀ ਕਿਸੇ ਜ਼ਮਾਨੇ 'ਚ, ਉਹ ਸ਼ਾਇਦ ਹੁਣ ਵੀ ਕਦੇ ਚੱਲੀ ਹੋਵੇ, ਹੈਲਮਟ ਦੀ ਐਡ ਹੈ ਅਸਲ 'ਚ। ਉਹ ਲਿਆ ਕੇ ਇੱਕ ਖਰਬੂਜਾ ਜਿਹਾ, ਉਹ ਖਰਬੂਜੇ ਦੇ ਹਥੌੜਾ ਮਾਰਦਾ ਬੰਦਾ, ਉਹ ਖਿੰਡ ਜਾਂਦਾ।
ਖਿੰਡ ਜਾਂਦਾ।
ਫਿਰ ਉਹ ਖਰਬੂਜੇ ਨੂੰ ਧਰ ਕੇ ਉਹਦੇ ਉੱਤੇ ਇੱਕ ਹੈਲਮਟ ਧਰ ਦਿੰਦਾ, ਫਿਰ ਹਥੌੜਾ ਮਾਰਦਾ, ਉਹ ਹੈਲਮਟ ਕਰੈਕ ਹੋ ਜਾਂਦਾ, ਪਰ ਥੱਲੇ ਖਰਬੂਜਾ ਸਾਬਤ ਹੈ।
ਖਰਬੂਜਾ ਸਹੀ ਰਹਿੰਦਾ।
ਉਹ ਕਹਿੰਦਾ ਹੁੰਦਾ, "अब मर्जी है आपकी, क्योंकि सिर है आपका।" ਬੜੀ ਸੋਹਣੀ ਐਡ ਸੀ। ਬਾਕੀ ਤੁਹਾਡੀ ਮਰਜ਼ੀ ਹੈ, ਕੁਛ ਵੀ ਧਰੋ। ਕਈ ਕਹਿ ਦਿੰਦੇ ਨੇ ਇਹ ਤਾਂ ਲੈਕਚਰ ਦੇਣ ਤੇ ਨੇ। ਅਸੀਂ ਇੱਥੇ ਮੈਂ ਵਾਕਈ ਕਿਸੇ ਨੂੰ, ਕੁਛ ਬੱਚਿਆਂ ਨੂੰ ਇੱਦਾਂ ਸਮਾਨ ਨਹੀਂ ਰੱਖਣ ਦਿੰਦਾ, ਕਦੇ ਵੀ ਨਹੀਂ ਰੱਖਣ ਦਿੰਦਾ। ਆਟਾ ਤਾਂ ਰੱਖਣ ਦਾ ਮਤਲਬ ਹੀ ਪੈਦਾ ਨਹੀਂ ਹੁੰਦਾ।
ਆਟਾ ਤਾਂ ਰੱਖਣਾ ਹੀ ਨਹੀਂ।
ਨਾ।
ਆਟਾ ਉਸੇ ਟਾਈਮ ਗੁੰਨੋ ਤੇ ਉਸੇ ਟਾਈਮ ਬਣਾਓ।
ਕਿਉਂ ਰੱਖਿਆ? ਉਸੇ ਟਾਈਮ ਖਾ ਲਓ ਯਾਰ, ਓਨਾ ਕੁ ਬਣਾ ਲਓ, ਖਾ ਲਓ। ਘਟ ਜੂਗੀ ਰੋਟੀ ਤਾਂ ਪੂਰਾ ਇੱਕ ਮੁੱਠੀ ਹੋਰ ਚੱਲ ਜੂਗੀ ਆਟੇ ਦੀ। ਵੱਧ ਧਰੋਗੇ, ਦੇਖੋ, ਆਟਾ ਧਰ ਲਓ, ਫਰਿੱਜ 'ਚ ਧਰ ਲਓ ਤੁਸੀਂ ਜੀ ਸਦਕੇ, ਪਰ ਉਹਦਾ ਨੁਕਸਾਨ ਕੀ ਹੁੰਦਾ ਵੀ ਆਟਾ ਕੁਛ ਟਾਈਮ ਤੋਂ ਬਾਅਦ ਤੁਸੀਂ ਦੇਖੋ ਭਾਂਡੇ ਦੇ ਉੱਤੇ ਸਿੱਕਰੀ ਆ ਜਾਂਦੀ ਹੈ ਮੋਟੀ ਮੋਟੀ।
ਆ ਜਾਂਦੀ।
ਉਹ ਮੋਟੀ ਸਿੱਕਰੀ ਆਉਂਦੀ ਹੈ। ਅਸਲ ਦੇ ਵਿੱਚ ਉੱਥੇ ਬੈਕਟੀਰੀਆ ਐਕਟੀਵੇਟ ਹੋ ਜਾਂਦਾ ਹੈ, ਡਰਾਈ ਵੀ ਹੋ ਗਿਆ। ਔਰ ਜਿਹੜਾ ਹੇਠਾਂ ਆਟਾ ਹੈ, ਤੁਸੀਂ ਉਹਨੂੰ ਕੱਢ ਕੇ ਦੇਖੋ, ਜਮੀ ਢਿੱਲਾ ਢਿੱਲਾ ਹੋ ਜਾਂਦਾ ਆਟਾ। ਤੁਸੀਂ ਸਹੀ ਗੁੰਨਿਆ ਹੋਇਆ ਰੱਖੋ, ਉੱਪਰਲਾ ਸੁੱਕ ਜੂ, ਹੇਠਲਾ ਆਟਾ ਢਿੱਲਾ ਹੋ ਜੂ, ਸਿੱਧਾ ਰੋਟੀ ਪਕਾਉਣ ਦੇ ਕਾਬਲ ਹੋਵੇ ਨਹੀਂ। ਬੈਕਟੀਰੀਆ ਕਦੇ ਵੀ ਮਤਲਬ ਬੰਦ ਨਹੀਂ ਹੋ ਸਕਦਾ, ਹੌਲੀ ਹੋ ਸਕਦਾ, ਬਹੁਤ ਹੌਲੀ ਹੋ ਸਕਦਾ। ਹੇਠਲਾ ਟੈਂਪਰੇਚਰ ਇਹਨੂੰ ਰੋਕ ਲੈਂਦਾ ਇਹਦੀ ਤੇਜ਼ੀ ਨਾਲ ਵਾਧੇ ਨੂੰ, ਪਰ ਬੰਦ ਨਹੀਂ ਕਰ ਸਕਦਾ।
ਤੁਸੀਂ ਇੱਕ ਅਚਾਰ ਦੀ ਗੱਲ ਕਰ ਰਹੇ ਸੀ ਵੀ ਪੁਰਾਣੇ ਜਿਹੜੇ ਆ ਉਹ ਭਾਂਡਿਆਂ ਦੇ ਵਿੱਚ ਰੱਖੇ ਜਾਂਦੇ ਸੀ, ਮਿੱਟੀ ਦੇ ਜਾਂ ਚੀਨੀ ਦੇ ਭਾਂਡਿਆਂ ਦੇ ਵਿੱਚ ਰੱਖੇ ਜਾਂਦੇ ਸੀ। ਪਰ ਹੁਣ ਅਸੀਂ ਦੇਖਦੇ ਹਾਂ ਵੀ ਪਹਿਲੀ ਗੱਲ ਤਾਂ ਅਚਾਰ ਕੋਈ ਪਾਉਂਦਾ ਨਹੀਂ, ਬਹੁਤ ਘੱਟ ਲੋਕ ਪਾਉਂਦੇ ਆ। ਜ਼ਿਆਦਾਤਰ ਬਾਜ਼ਾਰੀ ਲੈ ਕੇ ਆਉਂਦੇ ਆ ਤੇ ਹੁੰਦੇ ਉਹ ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਹੀ ਆ। ਉਹ ਪਲਾਸਟਿਕ ਦੇ ਡੱਬੇ ਜਿਹੇ ਬਣੇ ਹੁੰਦੇ ਆ।
ਪਹਿਲਾਂ ਕਿਹਾ ਨਾ ਵੀ ਦੇਖੋ, ਕੈਮੀਕਲ ਰਿਐਕਸ਼ਨ ਜਿੰਨੇ ਤੁਹਾਡੇ 'ਚ ਕੋਈ ਸਿਆਣੇ ਹੈਗੇ ਨੇ, ਪਿੱਛੇ ਜਿਹੇ ਇੱਕ ਤੁਸੀਂ ਗੂਗਲ ਤੇ ਕੱਢ ਸਕਦੇ ਹੋ, ਮਤਲਬ ਹੈਰਾਨੀਜਨਕ ਜਿਹੜੇ ਅੰਕੜੇ ਆਏ ਨੇ, ਬਹੁਤ ਖਤਰਨਾਕ, ਵੀ ਮਨੁੱਖੀ ਬਲੱਡ ਤੇ ਸਰੀਰ ਦੇ ਅੰਦਰ ਜਿਹੜੀ ਮਾਈਕਰੋ ਪਲਾਸਟਿਕ ਦੀ ਮਾਤਰਾ ਕਿਤੇ ਕਈ ਗੁਣਾ ਵੱਧ ਚੁੱਕੀ ਹੈ।
ਲਿਮਿਟ ਤੋਂ ਬਹੁਤ ਜ਼ਿਆਦਾ ਅੱਗੇ ਜਾ ਚੁੱਕੀ ਹੈ। ਇਹ ਸਾਡੀਆਂ ਬਿਮਾਰੀਆਂ ਦੇ ਮੁੱਖ ਕਾਰਨ ਨੇ।
ਮੁੱਖ ਕਾਰਨ।
ਮਾਈਕਰੋ ਪਲਾਸਟਿਕ, ਮਾਈਕਰੋ ਹੈ, ਜਦੋਂ ਅਸੀਂ ਵਿੱਚ ਪਾਤਾ ਪਲਾਸਟਿਕ ਦਾ, ਵਿੱਚੋਂ ਕੱਢ ਲਿਆ, ਉਹਨੂੰ ਚੰਗਾ ਭਲਾ ਤਾਂ ਹੈ ਭਾਂਡਾ, ਉਹਦੇ 'ਚ ਮਾਈਕਰੋਨਾਂ 'ਚ ਹੀ ਪਲਾਸਟਿਕ ਜਿਹੜੀ ਘੁਲਦੀ ਆ ਉਹਦੇ ਵਿੱਚ, ਜਿਹੜੀ ਉਹਦੇ ਵਿੱਚ ਘੁਲ ਜਾਂਦੀ ਹੈ ਅਤੇ ਉਹ ਅੱਗੇ ਸਾਡੇ ਖਾਣੇ 'ਚ ਆ ਗਈ, ਖਾਣੇ ਤੋਂ ਸਰੀਰ 'ਚ ਆ ਗਈ, ਸਰੀਰ 'ਚ ਨੁਕਸਾਨ ਦੇ।
ਹੂੰ ਹੂੰ
ਇਸ ਕਰਕੇ ਪਲਾਸਟਿਕ ਦਾ ਭਾਂਡਾ ਕਦੇ ਵੀ ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਵਾਸਤੇ ਸੁਟੇਬਲ ਨਹੀਂ ਹੁੰਦਾ।
ਲੋਕੀ ਪਲਾਸਟਿਕ ਦੀਆਂ ਪਲੇਟਾਂ ਵਰਤਦੇ ਆ ਉਹ ਵੀ।
ਹਾਂ, ਪਰ ਗੱਲ ਕੁਛ ਵੀ ਹੋਵੇ, ਮੇਰਾ ਮੁੱਦਾ ਸਮਝਾਉਣ ਤੱਕ ਤੀ ਵੀ ਬਲੱਡ ਦੇ ਵਿੱਚ ਮਾਈਕਰੋ ਪਲਾਸਟਿਕ ਦੀ ਮਾਤਰਾ ਬਹੁਤ ਵੱਧ ਰਹੀ ਹੈ, ਬਹੁਤ ਨੁਕਸਾਨਦੇਹ ਹੈ, ਨਹੀਂ ਇੰਨਾ ਧੱਕਾ ਚਾਹੀਦਾ।
ਹੂੰ
ਸਹੀ ਜਿਹੜੇ ਭਾਂਡੇ ਨੇ, ਕੰਚ ਹੈਗਾ, ਚੀਨੀ ਮਿੱਟੀ ਹੈਗੀ, ਇਹਨਾਂ ਨਾਲ ਤਾਂ ਰਿਐਕਸ਼ਨ ਹੁੰਦੀ ਹੀ ਨਹੀਂ ਨਾ, ਇਹ ਤਾਂ ਨਿੱਲ ਨੇ।
ਹੂੰ
ਉਦੋਂ ਵਧੀਆ ਫਿਰ ਲੋਹਾ ਹੀ ਹੈ,
ਲੋਹੇ, ਸਟੇਨਲੈਸ ਸਟੀਲ।
ਸਟੇਨਲੈਸ ਸਟੀਲ, ਹਾਂ, ਉਹਦੇ ਨਹੀਂ ਕੋਈ ਜਿਹੜਾ ਪਾਰਟੀਕਲ ਆਉਂਦਾ।
ਹੂੰ
ਜੇ MS ਵੀ ਆ ਜੂ ਤਾਂ ਵੀ ਸਾਡਾ ਕੋਈ ਬਲੱਡ ਦੇ ਵਿੱਚ ਉਹ ਆਇਰਨ ਦੀ ਮਾਤਰਾ ਵਧਾ ਹੀ ਸਕਦਾ, ਘਟਾਉਂਦਾ ਨਹੀਂ,
ਘਟਾਉਂਦਾ ਨਹੀਂ।
ਉਹ ਖਰਾਬ ਨਹੀਂ ਕਰਦਾ।
ਹੂੰ ਐਲੂਮੀਨੀਅਮ ਦੇ ਭਾਂਡੇ ਵੀ ਬੜੇ ਪਿੱਛੇ ਲੋਕਾਂ
ਐਲੂਮੀਨੀਅਮ ਦਾ ਵੀ ਨੁਕਸਾਨਦੇਹ ਹੈ।
ਨੁਕਸਾਨਦੇਹ।
ਹਾਂ, ਇਹ ਨੁਕਸਾਨ, ਇਹ ਜਾਣੀ ਕਿ ਫਰਿੱਜ ਦਾ ਹਾਲ ਚਾਲ ਇਹ ਭਰਾਵਾ, ਇਹ ਬੜਾ ਵੱਡਾ ਚੈਪਟਰ ਹੈ, ਇਹ ਤਾਂ 5-7 ਦਿਨ ਵੀ ਕਥਾ ਕਰਨ ਲੱਗੇ ਰਹੀਏ ਨਾ, ਮੁੱਕਣਾ ਨਹੀਂ।
ਉਹ ਕਰਾਂ।
ਹਾਂ, ਪਰੰਤੂ ਚੰਗੀ ਗੱਲ ਹੈ ਵੀ ਜੇ ਤੁਸੀਂ ਇਹ ਚੀਜ਼ਾਂ ਦੀ ਮੁੱਢਲੀ ਜੀ ਜਾਣਕਾਰੀ ਰੱਖ ਲਓ ਤਾਂ ਤੁਹਾਡੇ ਵਾਸਤੇ ਫਾਇਦੇਮੰਦ ਹੋ ਸਕਦੀ ਹੈ। ਮੈਂ ਨਹੀਂ ਕਹਿੰਦਾ ਵੀ ਅੱਜ ਸਾਰਾ ਕੁਝ ਬੰਦ ਕਰ ਦਿਓ, ਪਰ ਤੁਸੀਂ ਉਹਨੂੰ ਘਟਾ ਸਕਦੇ ਹੋ, ਕੰਟਰੋਲ ਕਰ ਸਕਦੇ ਹੋ।
ਹੌਲੀ ਹੌਲੀ। ਹੂੰ
ਮੈਂ ਬਹੁਤ ਜਗ੍ਹਾ 'ਤੇ ਜਾਂਦਾ ਜਿੱਥੇ ਲੋਕ ਇੰਟਰੋਡਕਸ਼ਨ ਦਿੰਦੇ ਨੇ ਵੀ ਆਹ ਸਾਡੇ ਘਰੇ ਲੜਾਈ ਪੈ ਗਈ ਸੀ ਜੀ, ਇਸ ਪਿੱਛੇ ਇਹਨਾਂ ਨੇ ਕਹਿੰਦੇ ਵੀ ਫਰਿੱਜ ਦੀ ਵਰਤੋਂ ਗਲਤ ਹੈ। ਅਸੀਂ ਬੰਦ ਕਰਨ ਲਈ ਨਹੀਂ ਕਹਿੰਦੇ, ਅਸੀਂ ਕਹਿੰਦੇ ਉਹਨੂੰ ਸਹੀ ਵਰਤੋ।
ਹੂੰ
ਤੁਸੀਂ ਉਹ ਦੌਰ ਨਹੀਂ ਦੇਖਿਆ ਹੋਣਾ, 185 ਲੀਟਰ ਫਰਿੱਜ ਸਟੈਂਡਰਡ ਹੁੰਦਾ ਸੀਗਾ। ਹੁਣ ਤੇ ਬਸ ਫਰਿੱਜ ਦਾ ਨਾਂ 185 ਲੀਟਰ ਸੀਗਾ।
ਹੂੰ
185 ਲੀਟਰ ਦਾ ਫਰਿੱਜ ਘੱਟੋ ਘੱਟ ਲਾਗਲੇ 5-6 ਘਰਾਂ ਵਾਸਤੇ ਕਾਫੀ ਹੁੰਦਾ ਸੀ।
ਹੂੰ
ਕੁਛ ਅਗਲੇ ਕਿਸੇ ਨੇ ਕੁਛ ਧਰਤਾ, ਕਿਸੇ ਨੇ ਥੋੜ੍ਹਾ ਮੋਟਾ ਕੁਛ ਰੱਖਤਾ, ਜਾਣੀ ਕਿ ਕੁੱਲ ਮਿਲਾ ਕੇ ਇੱਕ ਫਰਿੱਜ 165 ਲੀਟਰ ਦਾ ਕਿੰਨੇ ਪਰਿਵਾਰਾਂ ਵਾਸਤੇ ਹੁੰਦਾ ਸੀ।
165।
ਅੱਜ ਇੱਕ ਘਰ ਦੇ ਵਿੱਚ ਲੋੜਾ ਹੁੰਦਾ ਯਾਰ, ਉਹ ਦੇਖਿਆ ਨਾ ਵੀ 700 ਲੀਟਰ, 1000 ਲੀਟਰ ਦਾ ਫਰਿੱਜ, ਜੀ ਕਿੰਨੇ ਨੇ?
ਇੱਕ
3 ਜਾਂ 4।
ਹੂੰ
ਅਸੀਂ ਆਪਦੀ ਮਾੜੀ ਸਿਹਤ ਤੇ ਮਾੜੀ ਕਿਸਮਤ ਨੂੰ ਆਵਾਜ਼ਾਂ ਮਾਰ ਰਹੇ ਹੋ।
ਹੂੰ
ਵੱਡੇ ਵੱਡੇ ਫਰਿੱਜ ਇਹ ਯਾਰ ਹੁਣ ਇਕੱਲੇ ਬੈੱਡਰੂਮ 'ਚ ਰੱਖਣ ਵਾਲੇ ਥੋੜ੍ਹੀ ਹੁੰਦੇ ਨੇ, ਜਾਂ ਡਰਾਇੰਗ ਰੂਮ 'ਚ ਜਾਂ ਰਸੋਈ 'ਚ। ਇਹ ਹੁੰਦੇ ਨੇ ਹੋਟਲਾਂ ਵਾਸਤੇ ਨੇ, ਉੱਥੇ ਲੋੜ ਪੈਂਦੀ ਹੈ, ਬਹੁਤ ਵੱਡੀ ਮਾਤਰਾ 'ਚ ਸਮਾਨ ਆਉਂਦਾ, ਉੱਥੇ ਕਾਊਂਟਡ ਨਹੀਂ ਹੁੰਦਾ, ਬਚਦਾ ਵੀ ਹੈ।
ਸਮਾਨ ਆਉਂਦਾ।
ਉਹਨਾਂ ਦਾ ਸਮਾਨ ਨੂੰ ਸੰਭਾਲਣਾ।